AMBEDKAR MISSION NEWS ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਮਨੋਜ ਮੋਂਗਾ। ਅਸੀਂ ਅੱਜ ਪਹੁੰਚੇ ਹਾਂ ਬਲਾਕ ਖਮਾਣੋ ਅਧੀਨ ਪੈਂਦੇ ਪਿੰਡ ਫਰੌਰ ਵਿਖੇ, ਜੋ ਕਿ ਪਿੰਡ ਵਾਸੀਆਂ ਦੇ ਵੱਲੋਂ ਅੱਜ ਇੱਕ ਇਕੱਠ ਕੀਤਾ ਗਿਆ ਸੀ, ਜੋ ਕਿ ਸ੍ਰੀ ਗੁਰਦੁਆਰਾ ਸਾਹਿਬ ਦੇ ਬਿਲਕੁਲ ਨਜ਼ਦੀਕ ਸੂਰਾਂ ਦਾ ਫਾਰਮ ਜੋ ਬਣਾਇਆ ਗਿਆ ਹੈ, ਨਜਾਇਜ਼ ਬਣਾਇਆ ਗਿਆ, ਪਿੰਡ ਵਾਸੀਆਂ ਦਾ ਜੋ ਕਹਿਣਾ ਹੈ। ਸੋ ਜੋ ਅਸੀਂ ਪਿੰਡ ਵਾਸੀਆਂ ਦੇ ਨਾਲ ਗੱਲਬਾਤ ਕੀਤੀ ਤੇ ਉਹਨਾਂ ਨੇ ਆਪਣੀ ਜਾਣਕਾਰੀ ਦਿੱਤੀ ਕਿ ਫਾਰਮ ਗਲਤ ਬਣਾਇਆ ਗਿਆ ਹੈਗਾ। ਸੋ ਜਦੋਂ ਅਸੀਂ ਫਾਰਮ ਵਾਲਿਆਂ ਦਾ ਪੱਖ ਜਾਣਨਾ ਚਾਹਿਆ ਤਾਂ ਉਹਨਾਂ ਨੇ ਕੁਝ ਵੀ ਕਹਿਣ ਤੋਂ ਇਨਕਾਰ ਕਰ ਦਿੱਤਾ। ਸੋ ਆਓ ਕਰਦੇ ਹਾਂ ਪਿੰਡ ਵਾਸੀਆਂ ਦੇ ਨਾਲ ਗੱਲਬਾਤ, ਉਹਨਾਂ ਦਾ ਕੀ ਹੈ ਕਹਿਣਾ।
ਹਾਂਜੀ ਸਰ, ਕੀ ਨਾਮ ਹੈ ਜੀ?
ਜਿੰਦਰ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਜੀ?
ਪਿੰਡ ਫਰੌਰ ਹੈ ਜੀ ਮੇਰਾ।
ਅੱਜ ਇਕੱਠ ਕੀਤਾ ਹੈ ਪਿੰਡ 'ਚ, ਇਕੱਠ ਕਰਨ ਦਾ ਕੀ ਕਾਰਨ ਹੈ ਜੀ?
ਕਾਰਨ ਇਹ ਹੈ ਜੀ ਇਕੱਠ ਕਰਨ ਦਾ ਜੀ, ਅਸੀਂ ਇਹ ਬਿਮਾਰੀ ਨਾਲ, ਬਹੁਤ ਭੈੜੀ ਬਿਮਾਰੀ ਨਾਲ ਜੂਝ ਰਹੇ ਹਾਂ ਜੀ। ਅਸੀਂ ਗੁਰਦੁਆਰਾ ਸਾਹਿਬ 'ਚ ਆਉਂਦੇ ਜੀ ਸੁਬਾਹ ਸ਼ਾਮ, ਇੱਥੇ ਸਾਨੂੰ ਬਹੁਤ ਜ਼ਿਆਦਾ ਬਦਬੂ ਦਾ ਸਾਹਮਣਾ ਕਰਨਾ ਪੈਂਦਾ ਜੀ। ਇਹ ਗੰਦ ਮੰਦ ਪਾਉਂਦੇ ਜੀ ਇੱਥੇ ਲਿਆ ਕੇ ਆਲੇ ਦੁਆਲੇ ਤੋਂ ਖੱਟਾ ਡੈਰੀਆਂ ਦਾ, ਤੇ ਅਸੀਂ ਸਾਡੇ ਸਾਹਮਣੇ ਘਰ ਨੇ ਜੀ, ਅਸੀਂ ਇੱਥੇ ਰੋਟੀ ਵੀ ਨਹੀਂ ਖਾ ਸਕਦੇ ਜੀ। ਵੀ ਮੇਰੇ ਪਰਿਵਾਰ ਨੂੰ ਜੀ, ਮੈਨੂੰ ਤੇ ਸਾਰੇ ਬੱਚਿਆਂ ਨੂੰ ਮੇਰੇ ਨੂੰ ਐਲਰਜੀ ਹੈ ਜੀ। ਅਸੀਂ ਡਾਕਟਰਾਂ ਤੇ ਬਹੁਤ ਜ਼ਿਆਦਾ ਆਪਣਾ ਇਲਾਜ ਕਰਾਇਆ, ਨਹੀਂ ਹੋ ਰਿਹਾ ਜੀ ਅਜੇ। ਅਸੀਂ MLA ਸਾਹਿਬ ਕੋਲ ਵੀ ਗਏ ਹਾਂ ਜੀ ਏਸੀ ਬੇਨਤੀ ਕਰਕੇ, MLA ਸਾਹਿਬ ਨੇ ਵੀ ਸਾਡੀ ਕੋਈ ਸੁਣਵਾਈ ਨਹੀਂ ਜੀ ਕੀਤੀ। ਅਸੀਂ DC ਸਾਹਿਬ ਕੋਲ ਵੀ ਆਏ ਜੀ, ਅਸੀਂ SDM ਸਾਹਿਬ ਨੇ ਸਾਨੂੰ ਪ੍ਰਸ਼ਾਸਨ ਨੇ ਤਾਂ ਉਹ ਅੰਦਾਸਾ ਦਿੱਤਾ ਜੀ ਵੀ ਤੁਹਾਡਾ ਕੰਮ ਹੋਊਗਾ। ਉਹਨਾਂ ਨੇ ਸਾਡਾ ਮੈਡੀਕਲ ਰਿਪੋਰਟਾਂ ਇੱਥੇ ਸਾਰੀਆਂ ਹੀ, ਯਾਨੀ ਕਿ ਜੋ ਵੀ ਕਾਰਵਾਈ ਹੋਈ ਹੈ ਜੀ SDM ਸਾਹਿਬ ਨੇ ਕਰਵਾਈ ਹੈ ਜੀ ਉਰੇ ਮੌਕੇ ਸਿਰ। ਸਾਰੀ ਕਾਰਵਾਈ ਕਰਵਾਉਣ ਦੇ ਬਾਵਜੂਦ ਇੱਥੇ ਮਸ਼ੀਨਾਂ ਆ ਗਈਆਂ ਜੀ ਸਾਰੀ। SDM ਸਾਹਿਬ ਮੌਕਾ ਦੇਖ ਕੇ ਗਈਆਂ ਜੀ। ਮੌਕਾ ਦੇਖ ਕੇ ਇਹਨਾਂ ਨੂੰ ਵੀ ਪੁੱਛਿਆ ਗਿਆ ਜੀ, ਇਹਨਾਂ ਨੇ ਵੀ ਕੁਛ ਰਾਹ ਨਹੀਂ ਦਿੱਤਾ ਜੀ ਉਹਨਾਂ ਨੂੰ। ਉਸ ਤੋਂ ਬਾਅਦ ਜੀ ਮੈਡਮ ਨੇ, SDM ਸਾਹਿਬ ਨੇ ਇੱਥੇ ਮਸ਼ੀਨਾਂ ਭੇਜਤੀਆਂ ਜੀ। ਸਾਡੀ ਸੁਣਵਾਈ ਹੋਈ ਹੈ ਜੀ, ਅਸੀਂ ਨਹੀਂ ਝੂਠ ਬੋਲਦੇ। ਉੱਥੇ ਮਸ਼ੀਨਾਂ ਭੇਜਣ ਦੇ ਬਾਵਜੂਦ ਉਹਨਾਂ ਨੇ ਖੁੱਡਾ ਚੱਕਣ ਨੂੰ ਕਿਹਾ ਸੀਗਾ, ਨੋਟਿਸ ਵੀ ਲਗਾਏ ਤੇ ਜੀ ਉਰੇ, ਤੇ ਇਹਨਾਂ ਨੇ 2 ਦਿਨ ਦਾ ਟਾਈਮ ਲੈ ਕੇ, ਕੋਈ ਪਤਾ ਨਹੀਂ ਪ੍ਰਸ਼ਾਸਨ ਦਾ ਕੀ ਉੱਪਰ ਪ੍ਰੈਸ਼ਰ ਪਿਆ ਜੀ, ਕੀ ਨਹੀਂ ਪਿਆ, ਇਹ ਸਾਨੂੰ ਨਹੀਂ ਪਤਾ, ਰੱਬ ਜਾਣਦਾ ਜੀ। ਪਰ ਅਸੀਂ ਉਸੇ ਤਰ੍ਹਾਂ ਬਿਮਾਰੀ 'ਚ ਰਹਿੰਦੇ ਹਾਂ ਜੀ। ਇਹ ਰੋਜ਼ ਗੰਦ ਮੰਦ ਪਾ ਕੇ ਉਰੇ ਚਲੇ ਜਾਂਦੇ ਹਾਂ ਜੀ। ਆਪਣੇ ਇਹਨਾਂ ਦੇ ਘਰ ਦੂਰ ਨੇ ਜੀ ਇੱਥੇ ਤੋਂ, ਇਹਨਾਂ ਦੀ ਕੋਈ ਰਿਹਾਇਸ਼ ਨਹੀਂ ਜੀ ਉਰੇ। ਇਹ 5-4 ਸਾਲਾਂ ਤੋਂ ਵਧਾਈ ਜਾਂਦਾ ਜੀ ਖੁੱਡੇ, ਵਧਾਈ ਜਾਂਦਾ ਜੀ, ਪਰ ਸਾਨੂੰ ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈ ਜੀ। ਅਸੀਂ ਹੱਥ ਬੰਨ੍ਹ ਕੇ ਇਹੀ ਬੇਨਤੀ ਕਰਦੇ ਹਾਂ ਜੀ ਪ੍ਰਸ਼ਾਸਨ ਨੂੰ ਵੀ ਸਾਡਾ ਇੱਕ ਧਰਮਸ਼ਾਲਾ ਵੀ ਆਈ ਇਹਦੇ ਵਿੱਚ, ਸੂਰਾਂ ਦੇ ਖੁੱਡਿਆਂ ਦੇ ਵਿੱਚ, ਉਹਦੇ ਵਿੱਚ ਕੰਧ ਤੇ ਕੰਧ ਰੱਖੀ ਹੋਈਆਂ ਜੀ। ਇਹਨਾਂ ਨੇ ਬਹੁਤ ਧੱਕਾ ਕਰ ਰਹੇ ਹੈ ਜੀ। ਉੱਪਰ ਤੇ ਸਾਨੂੰ ਧਮਕੀਆਂ ਵੀ ਦੇ ਰਹੇ ਨੇ ਜੀ ਇਹ ਵੀ ਜਿਹੜਾ ਕੋਈ ਕਰਨਾ ਕਰ ਲਓ, ਵੀ ਅਸੀਂ ਨਹੀਂ ਚੱਕਣੀਆਂ ਹੈਗੀਆਂ ਜੀ ਇਹ। ਅਸੀਂ ਇਹ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਜੀ ਪ੍ਰਸ਼ਾਸਨ ਮੂਹਰੇ ਵੀ ਸਾਨੂੰ ਇਸ ਨਰਕ ਤੋਂ ਛੁਟਕਾਰਾ ਦਿਵਾਇਆ ਜਾਵੇ, ਨਹੀਂ ਸਾਨੂੰ ਇੱਥੋਂ ਦੂਰ ਭੇਜਿਆ ਜਾਵੇ।
ਡਾਕਟਰਾਂ ਵੱਲੋਂ ਕੋਈ ਰਿਪੋਰਟ ਕਰਾਈ ਗਈ ਹੈ?
ਡਾਕਟਰਾਂ ਤੋਂ ਰਿਪੋਰਟ ਕਰਾਈ ਗਈ ਹੈ ਜੀ। ਆ ਸਾਰੀ ਮੈਡੀਸਨ ਲੱਗੀ ਵੀ ਹੈ ਜੀ ਨਾਲ ਡਾਕਟਰਾਂ ਦੀ, ਸਾਰੀ ਸਾਡੇ ਹੱਕ 'ਚ ਹੈ ਜੀ। ਡਾਕਟਰਾਂ ਨੇ ਜੋ ਵੀ ਕਿਹਾ ਜੀ ਇੱਥੇ ਲਿਖਿਆ ਹੋਇਆ ਜੀ। ਜੋ ਵੀ ਧਰਮਸ਼ਾਲਾ ਦੇ ਵਿੱਚ ਸੂਰ ਰੱਖੇ ਹੋਏ ਸੀਗੇ ਜੀ, ਸਾਰਾ ਕੁਝ ਇਹਨਾਂ ਨੇ ਲਿਖਿਆ ਹੋਇਆ ਜੀ। ਡਾਕਟਰਾਂ ਨੇ ਮੌਜੂਦਾ ਦੇਖ ਕੇ ਗਏ ਜੀ, ਮੌਕਾ ਦੇਖ ਕੇ ਗਏ, ਸਾਰਾ ਕੁਝ ਕਰਕੇ ਗਏ ਨੇ ਜੀ ਉਹ।
ਜਦੋਂ ਜਗ੍ਹਾ ਨੂੰ ਢਾਣ ਵਾਸਤੇ ਆਏ ਸੀ, ਇਸ ਤੋਂ ਬਾਅਦ ਤੁਸੀਂ ਕੋਈ ਸਰਕਾਰੀ ਅਧਿਕਾਰੀ ਨੂੰ ਜਾ ਕੇ ਮਿਲੇ ਹੋ?
ਅਸੀਂ ਮਿਲੇ ਸੀਗੇ ਜੀ, ਐਸਡੀਐਮ ਸਾਹਿਬ ਨੂੰ ਮਿਲੇ ਸੀਗੇ ਜਾ ਕੇ ਦੁਬਾਰਾ। ਉਹ ਕਹਿੰਦੇ ਵੀ ਤੁਸੀਂ ਬਈ ਇੱਥੇ ਡੀਸੀ ਸਾਹਿਬ ਕੋਲ ਜਾਓ, ਡੀਸੀ ਸਾਹਿਬ ਨੂੰ ਪੁੱਛੋ ਜਾ ਕੇ ਵੀ ਇਹ ਕੀ ਗੱਲ ਹੋਈ ਹੈ ਜੀ। ਅਸੀਂ ਡੀਸੀ ਸਾਹਿਬ ਕੋਲ ਵੀ ਗਏ, ਫਿਰ ਅਸੀਂ ਐਮਐਲਏ ਸਾਹਿਬ ਕੋਲ ਵੀ ਗਏ। ਐਮਐਲਏ ਸਾਹਿਬ ਨੇ ਸਾਨੂੰ ਇਹ ਜਵਾਬ ਦਿੱਤਾ ਜੀ, ਕਹਿੰਦਾ ਉਹਨਾਂ ਦੀ ਰੋਜੀ ਰੋਟੀ ਆ, ਅਸੀਂ ਕੀ ਕਰੀਏ। ਪਤਾ ਨਹੀਂ ਜੀ ਕਿੱਥੋਂ ਕੀ ਪ੍ਰੈਸ਼ਰ ਪਵਾਇਆ ਜੀ ਕੀ ਨਹੀਂ। ਸਾਡੀ ਵੀ ਰੋਜੀ ਰੋਟੀ ਹੈ, ਅਸੀਂ ਵੀ ਰੋਜ਼ ਕੰਮ ਕਰਦੇ ਹਾਂ, ਦਿਹਾੜੀ ਉੱਤੇ ਵਾਲੇ ਹਾਂ ਜੀ। ਅਸੀਂ ਵੀ ਦਿਹਾੜੀ ਉੱਤੇ ਵਾਲੇ ਹਾਂ ਵੀਰ ਜੀ, ਅਸੀਂ ਵੀ ਰੋਜ਼ ਮਿਹਨਤ ਕਰਦੇ ਹਾਂ ਜੀ। ਸਾਡੇ ਰੋਜ਼ ਕੋਈ ਨਾ ਕੋਈ ਪ੍ਰੋਬਲਮ ਖੜੀ ਰਹਿੰਦੀ ਹੈ ਜੀ ਸਾਨੂੰ। ਕਦੇ ਕਾਸੇ ਕਿਸੇ ਡਾਕਟਰ ਕੋਲ ਜਾਂਦੇ, ਕਦੇ ਕਿਸੇ ਡਾਕਟਰ ਕੋਲ ਜਾਂਦੇ ਜੀ ਅਸੀਂ। ਇਹਦਾ ਕੋਈ ਨਾ ਕੋਈ ਕੰਮ ਛੇੜਦਾ ਜੀ, ਕਹਿੰਦੇ ਮੀਟਰ ਲਵਾ ਲਿਆ ਜੀ, ਕਦੇ ਕੁਛ ਲਵਾ ਲਿਆ ਜੀ।
ਹੁਣ ਮੰਗ ਕੀ ਹੈ ਤੁਹਾਡੀ ਪ੍ਰਸ਼ਾਸਨ?
ਅਸੀਂ ਹੱਥ ਬੰਨ੍ਹ ਕੇ ਇਹੀ ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ ਜੀ ਵੀ ਇੱਥੋਂ ਸਾਡਾ ਛੁਟਕਾਰਾ ਕਰਾਇਆ ਜਾਵੇ ਜੀ, ਇਹ ਨਰਕ ਨੂੰ ਚੱਕਿਆ ਜਾਵੇ। ਔਰ ਜੀ ਸਾਡੇ ਬਿਲਕੁਲ ਨੇੜੇ ਆ ਜੀ ਇਹ। ਸੂਰਾਂ ਦੇ ਫਾਰਮ ਬਿਲਕੁਲ ਨੇੜੇ ਨਹੀਂ ਹੁੰਦੇ ਜੀ। ਇਹ ਪ੍ਰਸ਼ਾਸਨ ਨੂੰ ਵੀ ਪਤਾ ਜੀ, ਜਾਣਕਾਰੀ ਆ ਪ੍ਰਸ਼ਾਸਨ ਨੂੰ। ਸਾਡੇ ਪ੍ਰਸ਼ਾਸਨ ਤੱਕ ਗੱਲ ਪਹੁੰਚੀ ਨਹੀਂ ਸੀਗੀ ਜੀ। ਅੱਜ ਤੁਹਾਡੇ ਰਾਹੀਂ ਅਸੀਂ ਪ੍ਰਸ਼ਾਸਨ ਨੂੰ ਇਹੀ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਵੀ ਸਾਡੀ ਛੇਤੀ ਤੋਂ ਛੇਤੀ ਇਸ ਨਰਕ ਚੋਂ ਸੁਣਵਾਈ ਕੀਤੀ ਜਾਵੇ ਜੀ।
ਹਾਂਜੀ ਬਾਪੂ ਜੀ, ਕੀ ਨਾਮ ਹੈ ਜੀ?
ਕਰਨੈਲ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਜੀ?
ਪਿੰਡ ਫਰੌਰ ਹੈ ਜੀ।
ਬਾਪੂ ਜੀ, ਅੱਜ ਇਕੱਠ ਕੀਤਾ, ਇਕੱਠ ਕਰਨ ਦਾ ਕੀ ਕਾਰਨ ਹੈ ਜੀ?
ਇਹ ਆਪਣੇ ਸਰ ਜਿਹੜੇ ਸਾਡੇ ਨਾਲ ਗੁਰਦੁਆਰਾ ਸਾਹਿਬ ਦੇ ਸੂਰਾਂ ਦੇ ਖੁੱਡੇ ਨੇ, ਇਹਨਾਂ ਤੋਂ ਬੜੀ ਪ੍ਰੋਬਲਮ ਹੈ, ਬਹੁਤ ਬਦਬੂ ਆਉਂਦੀ ਹੈ ਤੇ ਅਸੀਂ ਪ੍ਰਸ਼ਾਸਨ ਨੂੰ ਵੀ ਕਹਿ ਚੁੱਕੇ ਹਾਂ, ਸਾਡੀ ਗੱਲਬਾਤ ਚੱਲਦੀ ਪਈ ਹੈ ਤੇ ਮਸ਼ੀਨਾਂ ਵੀ ਆਈਆਂ ਸੀ ਪ੍ਰਸ਼ਾਸਨ ਨੂੰ ਇਹਨਾਂ ਨੂੰ ਪਿੱਛੇ ਹਟਾਉਣ ਵਾਸਤੇ। ਤੇ
ਕੋਈ ਸਰਕਾਰੀ ਅਧਿਕਾਰੀ ਕੋਲ ਗਏ ਸੀ ਤੁਸੀਂ?
ਹਾਂਜੀ, ਅਸੀਂ ਸਾਰਿਆਂ ਕੋਲ ਜਾਏ ਆਏ, ਆਪਣੇ ਵੀਡੀਓ ਸਾਹਿਬ ਕੋਲ ਜਾਏ ਆਏ, ਐਸਡੀਐਮ ਸਾਹਿਬ ਕੋਲ ਵੀ ਜਾਏ ਆਏ ਅਸੀਂ ਤੇ ਉਹਨਾਂ ਨੇ ਕਾਰਵਾਈ ਸ਼ੁਰੂ ਕਰ ਦਿੱਤੀ ਸੀ। ਕੋਈ ਪਤਾ ਨਹੀਂ ਵੀ ਇਹ ਕਿਹੜੀ ਗੱਲੋਂ ਆਪਣੇ ਪ੍ਰਸ਼ਾਸਨ ਨੇ ਕੋਈ ਪ੍ਰੈਸ਼ਰ ਪੈ ਗਿਆ, ਕੰਮ ਰੁਕ ਗਿਆ।
ਗੁਰਦੁਆਰਾ ਸਾਹਿਬ ਤੋਂ ਕਿੰਨੀ ਕੁ ਦੂਰੀ ਤੇ ਫਾਰਮ ਬਣਾਇਆ ਗਿਆ?
ਮੇਰੇ ਖਿਆਲ 10 ਫੁੱਟ ਤੇ ਆ ਸਾਰੇ ਜੀ। ਆਪਣੇ ਆ ਜਿਹੜਾ ਨਵਾਂ ਖੁੱਡਾ ਬਣਿਆ ਨਾ, ਹੁਣ 2 ਮਹੀਨੇ ਹੋਏ ਆ ਇਹਨੂੰ ਬਣੇ ਨੂੰ।
ਜਿਹੜਾ ਫਾਰਮ ਬਣਾਇਆ ਗਿਆ ਇਹਦੇ ਵੱਲੋਂ, ਇਹ ਪਿੰਡ ਦੀ ਆਪਣੀ ਉਹਦੀ ਜਗ੍ਹਾ ਕਿ?
ਨਹੀਂ ਜੀ, ਇਹ 2 ਕਨਾਲਾਂ 13 ਮਰਲੇ ਇਹ ਸਾਮਲਾਟ ਜ਼ਮੀਨ ਹੈ, ਇਹ ਪਿੰਡ ਦੀ ਪੰਚਾਇਤ ਦੀ ਜ਼ਮੀਨ ਹੈ ਇਹ।
ਸਰਕਾਰ ਤੇ ਪ੍ਰਸ਼ਾਸਨ ਤੋਂ ਮੰਗ ਕੀ ਹੈ ਤੁਹਾਡੀ ਹੁਣ?
ਸਾਨੂੰ ਇਹੀ ਹੈ ਜੀ, ਸਾਨੂੰ ਇਹ ਗੰਦ ਦੇ ਵਿੱਚੋਂ ਨਿਜਾਤ ਦਵਾਈ ਜਾਵੇ ਤੇ ਸਾਡੇ ਆਉਣ ਵਾਲੇ ਬੱਚਿਆਂ ਦਾ ਭਵਿੱਖ ਹੈ ਜਿਹੜਾ ਉਹ ਮਤਲਬ ਸੁਖਾਵਾਂ ਹੋ ਸਕੇ, ਸਾਨੂੰ ਬਦਬੂ ਤੋਂ ਨਿਜਾਤ ਦਵਾਈ ਜਾਵੇ ਇਸ ਤੋਂ।
ਹਾਂਜੀ ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਵੀਰੇ ਪ੍ਰਤੇਸੀ ਹੈ।
ਕਿਹੜਾ ਪਿੰਡ ਹੈ ਜੀ?
ਫਰੌਰ ਹੈ ਜੀ ਮੇਰਾ ਪਿੰਡ।
ਅੱਜ ਇਕੱਠ ਕੀਤਾ, ਇਕੱਠ ਕਰਨ ਦਾ ਕੀ ਕਾਰਨ ਹੈ?
ਇਕੱਠ ਕਰਨ ਦਾ ਮੁੱਦਾ ਤਾਂ ਜੀ ਇਹ ਹੈ ਜੀ, ਉਰੇ ਸਾਡੇ ਗੁਰਦੁਆਰਾ ਸਾਹਿਬ ਦੇ ਕੋਲ ਸੂਰ ਰੱਖੇ ਹੋਏ ਨੇ, ਜਿਨ੍ਹਾਂ ਦਾ ਬਦਬੂ ਬਹੁਤ ਆਉਂਦੀ ਹੈ। ਗੁਰਦੁਆਰਾ ਆਉਣ ਦੇ ਵਿੱਚ ਵੀ ਦਿੱਕਤ ਆਉਂਦੀ ਹੈ, ਬੱਚਿਆਂ ਨੂੰ ਵੀ ਰੋਜ਼ ਨਵੀਂ ਤੋਂ ਨਵੀਂ ਕੋਈ ਨਾ ਕੋਈ ਬਿਮਾਰੀ ਲੱਗਣ ਦਾ ਖਤਰਾ ਹੈ। ਅਸੀਂ ਤਾਂ ਪ੍ਰਸ਼ਾਸਨ ਨੂੰ ਬੇਨਤੀਆਂ ਕਰ ਕਰਕੇ ਥੱਕ ਗਏ ਹਾਂ ਵੀਰੇ।
ਠੀਕ ਹੈ ਜੀ। ਇੱਕ ਨਾਲੇ ਸਾਡੇ ਉੱਥੇ ਧਰਮਸ਼ਾਲਾ ਵੀ ਹੈ, ਉਹਦੇ ਵਿੱਚ ਇੰਨਾ ਗੰਦ ਹੈ ਕਿ ਨਾ ਤਾਂ ਅਸੀਂ ਉੱਥੇ ਬੱਚੇ ਕੋਈ ਬੈਠ ਸਕਦਾ, ਨਾ ਕੋਈ ਖੇਡ ਸਕਦਾ। ਸਾਡੀ ਤਾਂ ਮੰਗ ਇਹੀ ਹੈ ਜੀ ਵੀ ਇਹ ਖੁੱਡੇ ਚੁਕਵਾਏ ਜਾਣ ਜੀ।
ਤੁਸੀਂ ਸਰਕਾਰੀ ਅਧਿਕਾਰੀ ਕੋਲ ਗਏ ਹੋ ਕਿਸੇ ਕੋਲ?
ਹਾਂਜੀ।
ਕੀ ਆਸ਼ਵਾਸਨ ਦਿੱਤਾ ਗਿਆ ਸਰਕਾਰੀ ਅਧਿਕਾਰੀ ਵੱਲੋਂ?
ਉਹਨਾਂ ਨੇ ਇਹ ਸਾਰਾ ਹੀ ਸਾਫ਼ ਕਰਵਾਉਣ ਵਾਸਤੇ ਕਿਹਾ ਸੀਗਾ। ਮੈਡਮ, ਵੀਡੀਓ ਮੈਡਮ ਵੀ ਆਈ ਆ ਉੱਥੇ। ਉਹਨਾਂ ਨੇ ਸਾਡੇ ਤੋਂ ਇਹ ਜਿਹੜੇ ਪਥਵਾੜੇ ਸੀਗੇ, ਸਾਰੀਆਂ ਪਾਥੀਆਂ ਸਾਰੇ ਚੁਕਵਾਤੀਆਂ। ਕਿਹਾ ਸੀਗਾ ਵੀ ਤੁਹਾਨੂੰ ਇੱਕ ਦਿਨ ਦੀ ਮੁਹਲਤ ਦਿੱਤੀ ਜਾਂਦੀ ਹੈ ਵੀ ਇਹ ਪਾਥੀਆਂ ਚੱਕੋ, ਅਸੀਂ ਚੱਕਤੀਆਂ। ਜਦ ਕਿ ਇਹਨਾਂ ਨੂੰ ਵੀ ਕਿਹਾ ਸੀਗਾ ਵੀ ਖੁੱਡੇ ਚੱਕੇ ਹੋਏ ਜਾਣਗੇ, ਤੇ ਉਹ ਤੋਂ ਬਾਅਦ ਕੋਈ ਕਾਰਵਾਈ ਨਹੀਂ ਹੋਈ ਹੈਗੀ ਵੀਰੇ।
ਹਾਂ, ਜਿਹੜਾ ਉਹਨਾਂ ਵੱਲੋਂ ਖੁੱਡਾ ਪਾਇਆ ਗਿਆ ਪਿੰਡ ਦੇ, ਉਹ ਸ਼ਾਮਲਾਟ ਦੀ ਜਗ੍ਹਾ ਕਿ ਪਿੰਡ ਦੀ ਜਗ੍ਹਾ ਜੀ?
ਇਹ ਪੰਚਾਇਤੀ ਜਗ੍ਹਾ ਜੀ।
ਹੁਣ ਪ੍ਰਸ਼ਾਸਨ ਤੋਂ ਮੰਗ ਕੀ ਹੈ ਜੀ ਤੁਹਾਡੀ?
ਇਹ ਬਸ ਬੇਨਤੀ ਇਹੀ ਹੈ ਵੀ ਇਹ ਖੁੱਡੇ ਜਲਦੀ ਤੋਂ ਜਲਦੀ ਚੁਕਾਏ ਜਾਣ ਜੀ।
ਮੈਡਮ, ਇੱਕ ਮਸਲਾ ਆਇਆ ਜੀ ਫਰੋਡ ਦਾ ਵੀ ਗੁਰਦੁਆਰਾ ਸਾਹਿਬ ਦੇ ਨਾਲ ਸੂਰਾਂ ਦੇ ਫਾਰਮ ਨੂੰ ਲੈ ਕੇ।
ਉੱਥੇ ਜੀ ਆਬਾਦੀ ਦੇ ਨੇੜੇ ਸੂਰ ਸੀਗੇ। ਸਾਨੂੰ ਐਸਡੀਐਮ ਸਾਹਿਬ ਵੱਲੋਂ ਆਰਡਰ ਹੋਏ ਸੀ ਉਹਨਾਂ ਨੂੰ ਨਜਾਇਜ਼ ਕਬਜ਼ੇ 'ਚ ਬੈਠੇ ਸੀ, ਉਹਨਾਂ ਨੂੰ ਚੁਕਵਾਉਣ ਦੇ। ਅਸੀਂ ਚੁਕਵਾਉਣ ਗਏ ਸੀ ਤਾਂ ਉੱਥੇ ਥੋੜ੍ਹਾ ਉਹਨਾਂ ਵੱਲੋਂ ਵਿਰੋਧ ਕੀਤਾ ਗਿਆ। ਜਦੋਂ ਅਸੀਂ ਉਹਨਾਂ ਨੂੰ ਸੈਟਲ ਕਰਨ ਦੀ ਕੋਸ਼ਿਸ਼ ਕਰ ਰਹੇ ਸੀ ਤਾਂ ਇੰਨੇ ਟਾਈਮ 'ਚ ਸਿਵਲ ਕੋਰਟ 'ਚ ਮੂਵ ਕਰ ਗਏ ਸੀ। ਹੁਣ ਉਹ ਕੇਸ ਉੱਥੇ ਚੱਲ ਰਿਹਾ ਜੀ ਅਤੇ ਅਗਲੀ ਤਰੀਕ ਕੱਲ੍ਹ ਦੀ ਹੈਗੀ ਆ। ਜਿਹੜਾ ਵੀ ਮਾਨਯੋਗ ਕੋਰਟ ਵੱਲੋਂ ਆਰਡਰ ਹੋਊਗਾ, ਉਹ ਅਸੀਂ ਮੰਨਣ ਦੇ ਪਾਬੰਦ ਹੋਵਾਂਗੇ ਜੀ।
ਜਿਸ ਤਰ੍ਹਾਂ ਮੈਡਮ ਉਹ ਸ਼ਾਮਲਾਟ ਦੀ ਜ਼ਮੀਨ ਤੇ ਬੈਠੇ ਨੇ, ਕਬਜ਼ਾ ਕੀਤਾ ਹੋਇਆ ਹੈ, ਅੱਗੋਂ ਕੀ ਪ੍ਰੋਸੀਜਰ ਤੁਹਾਡੇ ਕੋਲ ਲਿਆ ਗਿਆ?
ਉਹਦੇ 'ਚ ਹੀ ਅੱਗੇ ਅਸੀਂ ਨਜਾਇਜ਼ ਕਬਜ਼ੇ ਦਾ ਕੇਸ ਪਾਉਣਾ ਹੁੰਦਾ ਹੈ, ਪਰ ਜਿਵੇਂ ਸਾਡੇ ਇੱਕ ਅਸੀਂ ਲਿਟੀਗੇਸ਼ਨ ਦੇ ਅੰਡਰ ਹੈਗੇ ਹਾਂ, ਜਿਹੜਾ ਵੀ ਮਾਨਯੋਗ ਸਿਵਲ ਕੋਰਟ ਵੱਲੋਂ ਆਰਡਰ ਆਊਗਾ, ਉਹਦੇ ਅੱਗੇ ਹੀ ਅਸੀਂ ਪ੍ਰੋਸੀਡ ਕਰਾਂਗੇ ਜੀ ਉਹਦੇ ਬੇਸ 'ਤੇ।